3 ਨੰਬਰ ਵਾਲੀ ਵੀ, 4 ਨੰਬਰ ਵਾਲੀ ਵੀ, 5 ਨੰਬਰ ਵਾਲੀ ਵੀ। ਵੀ ਛੱਡਿਆ ਨਹੀਂ ਜਾਂਦਾ ਐ ਬਾ, ਪਰ ਜਦੋਂ ਹੁਣ ਛੱਡ ਕੇ ਐਂ ਲੱਗਦਾ ਵੀ
ਸਾਡੇ ਸਾਹਮਣੇ ਬਾਈ ਬਹੁਤ ਵੱਡੀ ਐਗਜ਼ਾਮਪਲ ਆ।
ਔਖ ਤੇ ਡਿੱਕਾ ਤਾਂ ਨਹੀਂ ਆਉਣ ਦਿੱਤਾ?
1% ਵੀ ਨਹੀਂ ਆਈ।
ਉਹ ਮੈਂ ਪਤਾ ਤੈਨੂੰ ਪਾਠ ਕਰ ਲੈ ਦੋਨੇ ਟਾਈਮ, ਸਵੇਰੇ ਸ਼ਾਮ।
ਮੂੰਹ ਜ਼ਬਾਨੀ ਜ਼ਿਆਦਾ ਨੇ ਪਾਠ।
ਹੈ?
ਮੂੰਹ ਜ਼ਬਾਨੀ ਹੁੰਦੇ ਨੇ ਪਾਠ।
ਬਸ ਡੀਸੀ ਸਾਹਿਬ ਨੂੰ ਮਿਲੇ ਪੂਰਾ ਤੇ ਬਾਈ ਪੂਰੀ ਰੌਣਕ ਸਾਡੇ ਤਖਤ ਪੋਸ ਤੇ। ਇੱਥੇ ਲੱਗਦਾ ਨਾ ਜੀ ਪੂਰਾ ਚਾਹੁੰਦੇ।
ਦਰਸ਼ਕਾਂ ਨੂੰ ਕਹਿੰਦੇ ਜੇ ਦਵਾਈ ਲੈਣੀ ਹੈ ਕਿਸੇ ਨੇ, ਕੰਟੈਕਟ ਕਰੋ।
ਕਹੇ ਹੀ ਹੋਇਆ ਆਪਣਾ ਕਰਦੇ ਨੇ ਕਨੈਕਟ ਤਾਂ ਬਹੁਤ।
ਨਸ਼ੇ ਛੱਡੋ, ਕੋਹੜ ਵੱਢੋ।
ਮੰਨੇ ਨੂੰ ਵੀ ਚੱਕਣਾ ਮਿੱਤਰੋ ਟਿੱਬੇ ਵਾਲੀ ਮੋਟਰ ਤੇ ਆ ਬਈ। ਇਹ ਹੁੰਦੀ ਆ ਸਾਡੀ ਜੱਟ ਲਾਈਫ। ਦੇਖੋ ਕੱਸੀ ਦਾ ਪਾਣੀ ਚੱਲਦਾ। ਹਾਂਜੀ ਮੰਨਾ ਜੀ, ਇੱਧਰ ਦੀ ਆਇਆ ਉਹ ਲਾਉਂਦਾ ਜੀ ਕੱਸੀ ਦਾ ਪਾਣੀ। ਦੇਖੋ ਬਾਈ, ਜਿਨ੍ਹਾਂ ਨੇ ਆਉਣਾ ਹੁੰਦਾ ਕੋਈ ਬਹਾਨਾ ਨਹੀਂ ਮੰਨਦਾ, ਕੱਸੀ ਦਾ ਪਾਣੀ ਲਾਉਂਦਾ ਵੀ ਆਇਆ। ਵਿੱਚ ਆ ਮਣੀ ਵਰਗਾ ਬਹਾਨੇ। ਮਣੀ, ਕੀ ਬਹਾਨਾ ਸੀ ਕੱਲ੍ਹ ਦਾ? ਓਏ ਬੋਲਦਾ ਨਹੀਂ।
ਪੰਥ ਦੇ ਵਿੱਚ ਐਸਾ ਪਾਰਸ ਹੈ।
ਕਣੀਆਂ ਹੀ ਆਉਂਦੀਆਂ ਨੇ ਮਿੱਤਰੋ, ਲੱਗਦਾ ਆਉਣਗੀਆਂ। ਆਨਲਾਈਨ ਕਲਾਸ ਜੁਆਇਨ ਕਰ ਲਈ ਬਾਈ weight lose ਕਰਨ ਦੀ। ਇਹ ਸਿਖਾਉਂਦਾ ਬਾਈ ਸਾਨੂੰ, ਉਵੇਂ ਹੀ ਕਰਾਂਗੇ ਅਸੀਂ।
ਆਨਲਾਈਨ ਕਲਾਸ ਮਿੱਤਰੋ ਲੱਗਦੀ ਆ ਸਾਡੀ 40-45 ਮਿੰਟ ਲੱਗਦੀ ਆ। 40 ਕੁ ਮਿੰਟ ਉਹ ਲਾ ਕੇ ਫਿਰ ਅਸੀਂ ਆਹ ਜਿਹੜੀਆਂ ਆਪ ਕਰਦੇ ਹੁੰਦੇ ਆ, ਇਹ ਐਕਸਰਸਾਈਜ਼ਾਂ ਮੈਂ ਕਰਦੇ ਪੂਰਾ ਯਾਰ ਨਜ਼ਾਰਾ ਲੈ ਕੇ ਜਾਂਦੇ ਹਾਂ, ਮਤਲਬ ਕਿ ਪੂਰਾ ਜਿੰਨਾ ਐ ਜ਼ੋਰ ਹੁੰਦਾ ਵੀ ਠੀਕ ਹੈ ਯਾਰ ਲਾ ਕੇ ਉਹਨਾਂ ਫੇਰ ਜਾਂਦੇ ਹਾਂ। ਸਾਈਕਲ ਜਿਹਾ ਚਲਾ ਕੇ ਮਿੱਤਰੋ ਫਿਰ ਆਪਾਂ ਉਹ ਤੋਂ ਬਾਅਦ ਕਰਨ ਲੱਗ ਜਾਂਦੇ ਹਾਂ ਰਿਲੈਕਸ ਵਾਲੀ, ਮਤਲਬ ਕਿ ਜਿਹਦੇ ਨਾਲ ਸਰੀਰ ਰਿਲੈਕਸ ਜਿਹਾ ਹੁੰਦਾ। ਇਹ ਆਪਣੇ ਲਾਸਟ ਵਾਲੀਆਂ ਹੀ ਹੁੰਦੀਆਂ ਨੇ ਵੀ ਆਹ ਬਟਰਫਲਾਈ ਜਿਹੀ ਹੋ ਗਈ।
ਵਾਹਿਗੁਰੂ। ਉਹ ਡੋਲਿਆ ਨਾ ਕਰ, ਐਂ ਪੀ ਲਿਆ ਕਰ, ਠੰਡਾ ਨਿਕਲਿਆ ਯਾਰ। ਨਿਕਲਿਆ ਠੰਡਾ। ਵੀ ਦੋਸਤੋ ਆਇਆ ਕਰੋ ਯਾਰ ਵੀਰੇ, ਸਾਡਾ ਤਾਂ ਕਹਿਣ ਹੀ ਆ, ਅਸੀਂ ਤਾਂ ਕਹਿ ਹੀ ਸਕਦੇ ਜਿਵੇਂ ਕਹਿਣੇ ਹੁੰਦੇ ਆ। ਕਿਉਂ ਮਣੀ?
ਸਹੀ ਗੱਲ ਆ ਬਾਈ।
ਨਿਕਲੋ ਯਾਰ ਘਰਾਂ ਚੋਂ। ਤੇ ਹੋਰ ਮੇਰੇ ਵੀਰ ਬਸ ਆਈ ਆ ਵੀਰ ਬਣ ਕੇ ਖਿੱਚੀ ਰੱਖੋ ਕੰਮ। ਦਬਣ ਦਬਣਾ ਤਾਂ ਨੇੜੇ ਤੇੜੇ ਵੀ ਨਹੀਂ, ਨਾ ਦਬਣ ਦੀ ਲੋੜ ਆ। ਤੇ ਹਾਂ ਆਈ ਆ ਵੀ ਪਤਾ ਕੀ ਆ ਯਾਰ, ਜੇ ਖੇਡਾਂ ਨਾਲ ਜੁੜੋਗੇ, ਗਰਾਊਂਡਾਂ ਨਾਲ ਜੁੜੋਗੇ, ਨਸ਼ਿਆਂ ਤੋਂ ਤਾਂ ਆਪ ਹੀ ਦੂਰੀ ਹੋ ਜੂ ਤੁਹਾਡੀ। ਠੀਕ ਹੈ। ਨਹੀਂ ਆ ਗਿਆ ਬਾਈ ਕਣੀਆਂ। ਹਾਂ ਚੱਲਿਆ ਮੰਨੇ ਫਿਰ। ਓਕੇ ਜੀ, ਬਾਏ ਯਾਰ। ਹੋਰ ਐਂ ਕਰਿਆ ਕਰ ਮਾੜਾ ਜਿਹਾ, ਗੱਲ ਵੀ ਬਣੇ, ਕਿਉਂ ਵੀ ਬਣੀ?
ਸਹੀ ਗੱਲ।
ਐਂ ਜੇ ਤਾਂ ਕਰੇ ਵੀ ਠੀਕ ਹੈ ਯਾਰ। ਕਣੀਆਂ ਆ ਗਈਆਂ ਮਿੱਤਰੋ, ਵਧੀਆ। ਚੱਲ ਐਕਸਰਸਾਈਜ਼ਾਂ ਹੋ ਗਈਆਂ, ਲੇਟ ਆਇਆ ਮੈਂ।
ਦੇਖੋ ਮਿੱਤਰੋ, ਬੈਠੀਆਂ ਨੇ ਨਾ ਸਾਰੀਆਂ ਇੱਕ ਵਾਂਗ, ਜਿਵੇਂ ਬੰਦੇ ਲਾਈਨ 'ਚ ਕੁਰਸੀਆਂ ਤੇ ਬੈਠੇ ਹੁੰਦੇ ਨੇ ਫੋਟੋ ਖਿਚਾਉਣ, ਉਵੇਂ ਕਰੀ ਬੈਠੇ ਨੇ ਮੂੰਹ ਸਾਰੀਆਂ ਇੱਕ ਮਜਿੱਕੇ। ਦੇਖੋ, ਕੱਲੀ ਉਹਨੇ ਐਂ ਜੇ ਕਰਿਆ। ਆ ਇੱਕ ਨੰਬਰ ਵਾਲੀ ਵੀ ਉਵੇਂ ਆ, 2 ਨੰਬਰ ਵਾਲੀ ਥੋੜੀ ਜਿਹੀ ਐਂ ਕਰੀ ਬੈਠੀ ਆ, 3 ਨੰਬਰ ਵਾਲੀ ਵੀ, 4 ਨੰਬਰ ਵਾਲੀ ਵੀ, 5 ਨੰਬਰ ਵਾਲੀ ਵੀ। ਦੇਖੋ, ਹਾਂ ਇਹਨੇ ਬਹੁਤ ਪੜਾਉਣੇ ਆ ਨਾ ਅਸੀਂ, ਲਾਉਣੇ ਆ ਫਿਰ ਕਲਾਸਾਂ ਇਹਨਾਂ ਦੀਆਂ, ਪੜ੍ਹਦੀਆਂ ਨੇ ਸਾਡੀਆਂ ਮੈਸਾਂ। ਚੱਲਿਆ ਮਿੱਤਰੋ ਬਰਨਾਲੇ, ਫਿਰ ਪਾ ਕੇ ਲਿਆਉਣੀ ਆ ਦਵਾਈ।
ਅੱਜ ਦਵਾਈ ਲੈ ਕੇ ਆਉਣੀ।
ਨਿਕਲੋ ਦੱਸ, ਉਹੀ ਕਹਿਣਾ ਮੈਂ ਯਾਰ।
ਜ਼ਿੰਦਗੀ ਨਾਲ ਪਿਆਰ ਪਾਓ ਬਾਈ, ਉਹ ਕਹਿ ਰਿਹਾ ਆਪਾਂ ਤਾਂ ਕਹਿਣਾ।
ਨਾਲੇ ਤੂੰ ਤਾਂ ਯਾਰ ਬਹੁਤ ਸਮਝਦਾਰ ਆ, ਜਿਵੇਂ ਮੈਂ ਕਹਿਣਾ ਹੁੰਦਾ ਸਮਝਦਾਰ ਬੰਦੇ ਨੂੰ ਤਾਂ ਯਾਰ ਬਸ ਆਪ ਹੀ ਉਹਦੇ ਵਾਲੀ ਗੱਲ। ਇੱਕ ਤਾਂ ਬੰਦਾ ਜਿਵੇਂ ਮੈਂ ਤੇ ਧੀਪੂ ਨਾਲ ਗੱਲਾਂ ਕਰਦਾ ਸੀ ਮੈਂ, ਇੱਕ ਤਾਂ ਬੰਦਾ ਸਮਝਦਾਰ ਤਾਂ ਉਹ ਹੁੰਦਾ ਯਾਰ ਜਿਹੜਾ ਨਸ਼ਾ ਕਰਦਾ ਹੀ ਨਹੀਂ, ਠੀਕ ਆ। ਸੈਕਿੰਡ ਨੰਬਰ ਤੇ ਸਮਝਦਾਰ ਉਹ ਹੁੰਦਾ ਜਿਵੇਂ ਮੇਰੇ ਵਰਗਾ ਕੋਈ ਕਰਕੇ ਪਤਾ ਲੱਗ ਗਿਆ ਵੀ ਮਾੜਾ ਹੈ, ਛੱਡ ਦੋ।
ਸੰਗਤ ਕਰਕੇ ਅਸਰ ਹੋ ਗਿਆ ਬਾਈ।
ਤੀਜਾ ਜਿਹੜਾ ਮੇਰੇ ਵਰਗੇ ਨੂੰ ਦੇਖ ਕੇ ਬਸ ਐਂ ਕਹਿੰਦਾ ਵੀ ਯਾਰ ਪ੍ਰੀਤ ਛੱਡ ਗਿਆ, ਆਪਾਂ ਕਿਉਂ ਨਹੀਂ ਉਹ।
ਬਾਕੀ ਮਾਹੌਲ ਇਹ ਜਿਹਾ
ਠੀਕ।
ਥੋੜੀ ਜਿਹਾ ਅਨਸਪੈਕਟ ਮੇਰੇ ਡੈਡੀ ਦੀ ਡੈਥ ਹੋ ਗਈ ਸੀ ਤੇ ਉਸ ਕਰਕੇ ਮੈਂ ਜੋ ਮੇਰੇ ਪਹਿਲਾਂ ਵਾਲੇ ਦੋਸਤ ਉਹ ਛੱਡ ਕੇ ਮੈਂ ਹੋਰ ਚ ਆ ਗਿਆ,
ਹਾਂ ਹਾਂ
ਤੇ ਜਿਸ ਕਰਕੇ ਮੈਂ ਹੁਣ ਇਹ ਰਾਹ ਤੇ ਪੈ ਗਿਆ। ਪਰ ਹੁਣ ਵੀ ਰੱਬ ਦੀ ਕਿਰਪਾ ਕੀ ਕੋਈ ਨਫਾ ਨੁਕਸਾਨ ਨਹੀਂ ਕੋਈ ਬਾਹਲਾ ਹੋਇਆ।
ਹਾਂ,
ਤਾਂ ਬਾਈ ਪ੍ਰੀਤ ਨਾਲ ਕਨੈਕਟ ਕੀਤੀ ਗੱਲ ਵੀ ਮੈਂ
ਨਾ ਨਾ ਵਧੀਆ ਯਾਰ, ਮੈਂ ਇਹੀ ਕਹਿਣਾ ਸਭ ਨੂੰ ਵੀ ਨਿਕਲੋ, ਗੱਲ ਕੁਛ ਵੀ ਨਹੀਂ, ਇਹ ਕੁਛ ਵੀ ਨਹੀਂ ਯਾਰ।
ਹੂੰ ਹੂੰ ਹਾਂ,
ਜੇ ਮੈਨੂੰ ਛੱਡ ਕੇ ਐਂ ਲੱਗਦਾ, ਹੁਣ ਮੈਨੂੰ ਐਂ ਲੱਗਦਾ, ਜਦੋਂ ਮੈਂ ਤੁਹਾਡੀ ਥਾਂ ਸੀ ਮੈਨੂੰ ਵੀ ਐਂ ਲੱਗਦਾ ਸੀ ਵੀ ਛੱਡਿਆ ਨਹੀਂ ਜਾਂਦਾ ਐਂ ਬਾ, ਪਰ ਜਦੋਂ ਹੁਣ ਛੱਡ ਕੇ ਐਂ ਲੱਗਦਾ ਵੀ ਈਜੀ ਬਣ
ਸਾਡੇ ਸਾਹਮਣੇ ਬਾਈ ਬਹੁਤ ਵੱਡੀ ਐਗਜ਼ਾਮਪਲ ਆ। ਬਾਕੀ ਸਾਡੀ ਫੈਮਿਲੀ ਦੇ 3-4 ਦਹਾਕੇ ਲਿਹਾਜ਼ ਹੈਗੀ, 40-50 ਸਾਲ ਹੋ ਗਏ।
ਬਾਲੀ ਆਪਣੀ ਦਾ ਘਰ ਦੀ ਗੱਲ ਹੀ ਆ ਬਾਈ ਸਾਡੀ।
ਬਹੁਤ ਘਰ ਦੀ ਗੱਲ ਸੀ ਬਾਈ।
ਹਾਂ, ਜਿਹੜੀ ਗੱਲ ਆ ਵੀ ਸ਼ੁਰੂ ਤੋਂ ਹੀ ਚੱਲੀ ਆਉਂਦਾ।
ਹਰੇਕ ਖੇਤੀਬਾੜੀ ਅਸੀਂ ਇਕੱਠੀ ਰਲ ਕੇ ਕਰਦੇ ਸੀ, ਵੱਢਣੀ ਆ ਜਾਂ ਕਰਨੀ ਆ ਕੁਛ ਵੀ।
ਹਾਂ, ਸਾਰੀ ਮੈਂ ਤਾਂ ਬਾਤੀ ਹੁੰਦਾ ਤੇ ਆਪ ਹੀ ਗੇੜੇ ਗੂੜੇ, ਆਪ ਹੀ ਟਰੈਕਟਰ ਰੂਟ ਚਲਾਉਂਦੇ ਬਾਈ।
ਆਪ ਹੀ ਆਪ ਹੀ ਕਰਕੇ ਆਈ
ਜਿਹੜੀ ਗੱਲ ਆ ਜਾਣਦੇ ਹੀ ਹੁਣ ਹਨਾ, ਤਾਂ ਕਰਕੇ ਇਹਨਾਂ ਨੂੰ ਕਹਿਣਾ ਯਾਰ ਵੀ ਮੈਂ ਤਾਂ ਤੁਹਾਡੇ ਮੂਹਰੇ ਤਾਂਹੀਓ ਆਇਆ ਯਾਰ, ਮੈਂ ਮੂਹਰੇ ਵੀ ਦਰਸੂ, ਮੇਰਾ ਇਹੀ ਮਕਸਦ ਹੈ ਵੀ ਦੇਖ ਕੇ ਬੜਾ ਫਰਕ ਮੈਂ ਹੈ।
ਬਹੁਤ ਵਧੀਆ ਬਾਈ, ਵੱਧ ਤੋਂ ਵੱਧ ਸਪੋਰਟ ਕਰੋ ਬਾਈ। ਅਗਰ ਤੁਹਾਡੀ ਵੀ ਨਿਗਾਹ 'ਚ ਕੋਈ ਇਹੋ ਜਿਹਾ ਛੱਡਣਾ ਚਾਹੁੰਦਾ ਤਾਂ ਬਾਈ ਨਾਲ ਕਨੈਕਟ ਕਰੇ।
ਹਾਂ ਬਾਈ, ਜਿਹੜੀ ਗੱਲ ਆ,
ਤੇ ਮੈਂ ਪਹਿਲਾਂ 15-20 ਬੰਦਿਆਂ ਨੂੰ ਮਿਲ ਚੁੱਕਿਆ ਜੋ ਬਾਈ ਦੇ ਟੱਚ 'ਚ ਸੀਗਾ, ਉਹ ਛੱਡ ਚੁੱਕੇ ਨੇ। ਤੇ ਤਾਂ ਹੀ ਮੈਂ ਵੀ ਕਿਹਾ ਵੀ ਕਿਉਂ ਨਾ ਇਸ ਗੰਦ ਦੇ ਰਾਹ ਚੋਂ ਨਿਕਲਿਆ ਜਾਵੇ ਤੇ ਜ਼ਿੰਦਗੀ ਬੜੀ ਹਸੀਨ ਆ ਤੇ ਇਹਨੂੰ ਮਾਣਿਆ ਜਾਵੇ।
ਸਹੀ ਗੱਲ ਆ। ਹਾਂ, ਕਿਵੇਂ ਦਰਸੀਸਾਂ ਦਿੰਦੀਆਂ ਨੇ ਆਪਣੇ ਵਰਗੀਆਂ। ਬਰਨਾਲੇ ਆ ਗਏ, ਆ ਗਏ ਮਿੱਤਰੋ ਫਿਰ ਹਸਪੀਟਲ। ਹੁਣ ਲੈਨੇ ਆ ਦਵਾਈ, ਮਿਲਦੇ ਆ ਡਾਕਟਰ ਨੂੰ। ਹੋਰ ਲੋਟ ਹੈ?
ਹਾਂ ਹਾਂ, ਵਧੀਆ ਬਾਈ।
ਆਪਾਂ ਭੀੜ ਬਹੁਤ ਹੁੰਦੀ ਆ ਬਾਈ, ਲਾਈਨ ਬਹੁਤ ਲੰਮੀ ਪੈ ਜਾਂਦੀ। ਇਹ ਵੀ ਉਹ ਕਰਨ ਲੱਗ ਜਾਂਦੇ ਨੇ ਲਾਈਨ ਵਾਲੇ, ਮੈਨੂੰ ਕਹਿਣਗੇ ਬਾਈ ਅੰਦਰੋਂ ਲਈ ਜਾਂਦਾ ਤੂੰ ਲਾਈਨ ਚ ਲੱਗ ਫਲਾਨਾ।
ਹੋਰ ਲੱਖੇ ਲੋਟਾ ਯਾਰ, ਮੂੰਹ ਬੰਨੀ ਹੋਇਆ ਡਾਕੂ ਬਣਿਆ ਫਿਰਦਾ ਹੈ ਨਾ।
ਹਾਂ ਵਧੀਆ ਪੂਰਾ। ਹੋਰ ਵਧੀਆ ਬਈ, ਪੂਰਾ ਪੂਰਾ ਵਧੀਆ, ਜਮਾ ਸੈੱਟ ਆ।
ਲੋਟ ਰਿਹਾ 10 ਦਿਨ, 10 ਦਿਨਾਂ ਦੀ ਲੈਤੀ ਸੀ। ਵਾਹ ਬਾਤ ਆ ਯਾਰ। ਦੇਖੋ ਜੀ ਬਾਈ, ਆ ਬਾਈ ਬਣੀ ਲੱਖੇ, ਉਹਦੇ ਦਵਾਈ ਲੈਤੀ ਸੀ, ਪੂਰਾ ਸੈੱਟ ਆ, 10 ਦਿਨ ਹੋ ਗਏ। ਤਾਂ ਹੀ ਉਹ ਕਹਿਣਾ ਯਾਰ ਨਿਕਲੋ ਬਾਈ, ਕਿਉਂ ਲੱਖੀ?
ਨਾ ਸਹੀ ਗੱਲ ਆ।
ਮੈਨੂੰ ਬਾਹਲੀ ਖੁਸ਼ੀ ਹੁੰਦੀ ਹੈ ਜਦੋਂ ਆਇਆ ਹੁੰਦਾ ਬੰਦਾ ਯਾਰ, ਅੰਦਰੋਂ ਚਾਅ ਚੜਦਾ ਵੀ ਠੀਕ ਆ ਯਾਰ ਆਪਣੀ ਮੈਨੂੰ ਐ ਹੁੰਦਾ ਮੇਰੀ ਮਿਹਨਤ ਰਾਸ ਜੀ ਆਉਂਦੀ ਹੈ ਯਾਰ।
ਨਾ ਨਾ ਸਹੀ। ਨਾਲੇ ਯਾਰ ਭੈਣ ਚੋ ਬਥੇਰਾ ਟਾਈਮ ਹੋ ਗਿਆ ਹੁਣ, ਸਾਰੀ ਉਮਰ ਹੀ ਥੋੜੀ ਹੁੰਦਾ।
ਹੋਰ ਸਹੀ ਗੱਲ ਆ। ਹੋਰ ਲੋਟਾ
ਹੋਰ ਕਰਦੇ ਹਾਂ, ਵਧੀਆ ਵੀਰੇ, ਜਮਾ ਪੂਰਾ ਸੈੱਟ।
ਬਸ ਦਰਸ਼ਕਾਂ ਨੂੰ ਵੀ ਕਰਦੇ ਅਪੀਲ ਤੂੰ ਵੀ ਲਓ ਯਾਰ ਬਾਈ, ਜਿਹੜੇ ਛੱਡਣਾ ਚਾਹੁੰਦੇ ਨੇ ਵੀ ਦਵਾਈ ਲੋਟ ਆ
ਦਵਾਈ ਤਾਂ ਲੋੜ ਹੈਗੀ ਆ, ਤਾਂਹੀਓ ਤਾਂ ਨਾ ਨਾ ਕੋਈ 1% ਵੀ ਨਹੀਂ ਯਾਰ ਉਹ ਕੋਈ 1% ਵੀ ਨਹੀਂ ਆਈ।
ਹੈ ਵੀ ਡਿੱਕਾ ਤਾਂ ਨਹੀਂ ਆਉਣ ਦਿੱਤਾ ਕੋਈ? ਐਂ ਦੱਸ ਔਖ ਔਖ ਤੇ ਡਿੱਕਾ ਤਾਂ ਨਹੀਂ ਆਉਣ ਦਿੱਤਾ ਕੋਈ? ਉਹ ਮੈਂ ਪਤਾ ਤੈਨੂੰ ਤੇਰੀ ਕਿਉਂ ਹਿੰਮਤ ਆ, ਇਹ ਵੀ ਹਿੰਮਤ ਦੀ ਦਾਤ ਹੀ ਹੁੰਦੀ ਆ। ਪਤਾ ਇੱਕ ਅੱਧੇ ਬੰਦੇ ਤਾਂ ਦਾਰੂ ਨੂੰ ਨਸ਼ੇ ਨਹੀਂ ਮਿਲਦੇ, ਤੂੰ ਐਂ ਤਾਂ ਵਿਦਿਆ ਵੀ ਹਾਂ ਮੈਂ ਗਲਤ ਹਾਂ।
ਮੈਨੂੰ ਤਾਂ ਔਖਾ ਹੀ ਬਹੁਤ ਹੁੰਦਾ ਯਾਰ।
ਜੇ ਤੂੰ ਗਲਤ ਮਿਲਿਆ ਯਾਰ ਫਿਰ ਸਹੀ ਰਾਹ ਵੀ ਫੜੇਗਾ।
ਦਾਰੂ ਛੱਡੀ ਵੀ ਫਿਰ।
ਹਾਂ ਦਾਰੂ ਵੀ ਵਧੀਆ ਯਾਰ, ਆਪਣੇ ਮਨ ਦੀ ਨਹੀਂ, ਆਪਣੇ ਦਾ ਕਹਿਣਗੇ ਨਾ ਪੈਗ ਲਾਉਣੇ ਆ। ਬਾਕੀ ਤੂੰ ਚੀਜ਼ ਦੇਖਦਾ ਉਹ ਮੰਨਦਾ ਨਾ ਵੀ ਭਾਵੇਂ ਨਾ ਕਿਵੇਂ ਡਿਪਰੈਸ਼ਨ।
ਲੀਵਰ ਨਹੀਂ ਛੱਡਦਾ,
ਡਾਕਟਰ
ਇਹ
ਸਰੀਰ ਦਾ ਨੁਕਸਾਨ ਵਾਲਾ ਕਰਦੇ
ਕਹਿੰਦਾ ਸੀ,
ਭੈਣ ਚੋਦ ਫੇਰ ਸਵੇਰੇ ਬਹੁਤ ਔਖਾ ਹੁੰਦਾ
ਡਾਕਟਰ ਨੇ ਉਹਦੇ ਕਿਹਾ ਨਹੀਂ ਸੀ, ਕਹਿੰਦਾ ਦਾਰੂ ਇੱਕ ਇਹ ਹੀ ਆ, ਕਹਿੰਦਾ ਜਿਹੜਾ ਲੋਕ ਲੈਂਦੇ ਡਿਪਰੈਸ਼ਨ ਤੋਂ ਨੇ, ਇਹ ਡਿਪਰੈਸ਼ਨ ਹੋਰ ਵਧਾਉਂਦੀ ਆ, ਐਂ ਕਿਹਾ ਡਾਕਟਰ ਨੇ ਉਹਦੇ।
ਵਧਾਉਂਦੀ ਆ ਭੈਣ ਚੋਦ। ਗੋਲੀ ਵੀ ਚੱਕਦਾ ਸੀ ਮੈਂ, ਉਹਦੇ ਨਾਲ ਹੀ ਫਰਕ ਪੈ ਗਿਆ ਭੈਣ ਦਾ। ਉਹ ਜਿਹੜੀ ਮੈਨੂੰ ਬਾਸੀਆਂ ਹੀ ਆਉਂਦੀਆਂ ਸੀ ਭੈਣ ਚੋਦ, ਉਹਦੇ ਕਰਕੇ ਆਉਂਦੀਆਂ ਸੀ।
ਹਾਂ ਕਈ ਤਾਂ ਡਾਕਟਰ ਨੂੰ ਦੱਸਤਾ।
ਖਿੱਚ ਕੇ ਲਿਆ ਉਹਨੂੰ ਯਾਰ। ਦੱਸਿਆ ਸੀ ਮੈਂ ਉਹਨੇ, ਹੁਣ ਅੱਧੀ ਅੱਧੀ ਜੀ ਕਰਤੀ ਉਹਨੇ।
ਹਾਂ ਅੱਛਾ ਅੱਛਾ, ਨਾ ਵਧੀਆ ਚੱਲ ਉਹ ਵੀ ਠੀਕ ਆ ਜਰਾ। ਹੋਰ ਲੋਟ ਹੈ ਬਾ ਕਾਇਮ ਰਹੋ ਯਾਰ, ਮਿਸਾਲ ਹੀ ਬਣਾਉਣੀ ਆਪਾਂ, ਠੀਕ ਆ।
ਜਮਾਂ ਵਧੀਆ ਨਾ ਸਹੀ ਹੈ।
ਬੱਤ ਜੀ ਆ ਲੈਣ, ਡਾਕਟਰ ਵੀ ਕਹਿੰਦਾ ਸੀ ਦੇਖਦਾ ਬਲੌਗ, ਕਹਿੰਦਾ ਦੇਖਿਆ ਸੀ। ਦਵਾਈ ਤਾਂ ਮਿਲ ਗਈ ਫਿਰ ਸਾਰੀਆਂ ਸਾਰੀ ਅੰਦਰੋਂ ਮਿਲ ਗਈ। ਪਹਿਲਾ ਬੰਦਾ ਜਿਹਨੂੰ ਅੰਦਰੋਂ ਮਿਲੀ ਹੈ, ਨਹੀਂ ਮਿਲ ਜੂ ਬਾਹਲਿਆਂ ਨੂੰ ਕਿਸੇ ਨੂੰ ਬਾਹਰੋਂ ਲਿਖਦੇ ਨੇ ਇੱਕ ਦੋ ਤਾਂ। ਕਰਮ ਚੰਗੀ ਹੈ ਤੇਰੀ ਯਾਰ, ਵਧੀਆ। ਬਸ ਹੁਣ ਡਟ ਕੇ ਰਹੀਂ ਯਾਰ, ਠੀਕ ਆ। ਯਾਰ ਜਦੋਂ ਕਾਲਜ ਪੜ੍ਹਦੇ ਯਾਰ ਪੂਰਾ ਮਸ਼ਹੂਰ ਹੁੰਦਾ, ਉਰੀ ਆਉਂਦੇ।
ਹੂੰ।
ਵਧੀਆ ਯਾਰ, ਕੁਛ ਹੋਰ ਖਾਇਆ ਪੀਓ ਤਾਂ ਹੀ ਉਹ ਕਹਿੰਦਾ ਤੈਨੂੰ ਤੁਸੀਂ।
ਅਸੀਂ ਪੱਟੀ ਰੋਡ ਦੀਆਂ ਲੰਘੇ ਨੇ ਜਾਂ ਤੱਪੇ ਕਿੰਨੇ ਆਊਟ ਏਰੀਆ ਬਸ।
ਅੱਛਾ ਹਾਂ, ਭਾਲਦੇ ਅਗਲਾ ਐਂ ਹੁੰਦਾ ਯਾਰ ਵੀ ਪਰੇ ਵੀ ਕੋਈ ਜਾਣਦਾ ਨਾ ਹੋਵੇ, ਦੇਖਦਾ ਨਾ ਹੋਵੇ, ਬਸ ਇਹੀ ਦੇਖਦਾ ਹੁੰਦਾ, ਹੋਰ ਕੀ।
ਹੂੰ।
ਬਸ ਹੁਣ ਕਾਟਾ ਰਹੇ ਤੂੰ, ਮਨ ਤਾਂ ਪੂਰਾ ਬਣਿਆ ਹੋਇਆ। ਬਸ ਜਿਹੜੇ ਤੈਨੂੰ ਦੱਸਿਆ ਵੀ ਨੈਗੇਟਿਵ ਕਰਨਗੇ ਯਾਰ, ਉਹਨਾਂ ਤੋਂ ਮਾੜਾ ਜਿਹਾ ਪਾਸੇ, ਠੀਕ ਹੈ।
ਪੂਰਾ ਮਨ ਆ।
ਜਿਹੜੇ ਖਾਂਦੇ ਪੀਂਦੇ, ਹਾਂ ਫੋਨ ਹੀ ਬੰਦ ਕਰ ਲਈ ਯਾਰ ਬਸ।
ਫੋਨ ਹੀ ਮਾਰਦਾ ਬਸ ਮੈਂ ਘਰ ਵਾਲੇ ਤੇ ਪਾ ਦਿੰਦਾ, ਬੁੜੀਆਂ ਆਪ ਹੀ ਸਾਂਭੀ ਜਾਂਦੀਆਂ।
ਹਾਂ ਹਾਂ, ਜਿਹੜੇ ਖਾਂਦੇ ਪੀਂਦੇ ਨੇ ਯਾਰ ਉਹਨਾਂ ਤੋਂ ਪਾਸਾ। ਇੱਕ ਜਿਵੇਂ ਤੈਨੂੰ ਪਾਠ ਗਿਆ, ਪਾਠ ਦੂਗੇ ਨਾ, ਪਾਠ ਕਰ ਲੈ ਦੋਨੇ ਟਾਈਮ ਸਵੇਰੇ ਸ਼ਾਮ
ਮੂੰਹ ਜਵਾਨੀ ਜ਼ਿਆਦਾ ਨਹੀਂ ਪਾੜ, ਮੂੰਹ ਜ਼ਬਾਨੀ ਉਹਦੇ ਨੇ ਪਾੜ ਦੇਣਾ।
ਹੈ। ਬਸ ਫੇਰ ਬਹਿ ਜਾ ਕਰ ਯਾਰ 20 ਮਿੰਟ 25, ਅੱਧਾ ਘੰਟਾ।
ਹੂੰ। ਹੂੰ। ਮੈਡੀਟੇਸ਼ਨ ਜ਼ਰੂਰੀ ਹੈ।
ਹਾਂ ਬੜਾ ਜ਼ਰੂਰੀ ਆ ਮੈਡੀਟੇਸ਼ਨ ਸਵੇਰੇ। ਹਾਲੇ ਤਾਂ ਤੂੰ ਭੱਜਣ ਭੁੱਜਣ ਆਇਆ ਨਹੀਂ ਜਾਂਦਾ, ਨਹੀਂ ਤੂੰ ਉੱਧਰ ਆ ਜਾ ਕਰੇ, ਗੇੜਾ ਕੱਢ ਜੇ ਚਾਹੇ ਸਵੇਰੇ।
10 ਕੁ ਦਿਨਾਂ ਤੱਕ ਆ ਜਾ ਕਰੂੰ,
ਹਾਂ ਅੱਜ ਜੱਸੀ ਦਾ ਵੀ ਆਇਆ ਸੀ ਫੋਨ ਵਰਨ ਦਾ, ਉਹ ਵੀ ਕਹਿੰਦਾ ਮੈਂ ਵੀ ਆਇਆ ਕਰੂੰ। ਮੈਂ ਕਿਹਾ ਵਧੀਆ ਯਾਰ, ਆਓ
ਆ ਜਾ ਕਰਾਂਗੇ।
ਨਿਕਲੋ ਯਾਰ ਇਹ ਚੋਂ। ਬਸ 5 ਵਜੇ
ਕਿੰਨੇ ਵਜੇ ਆਉਣਾ ਹੁਣ ਤੱਕ ਉੱਧਰ ਤੋਂ?
5 ਵਜੇ ਤਾਂ ਮੈਂ ਆਪ ਨਹੀਂ ਉੱਠ ਖੜਦਾ।
ਫਿਰ ਆ ਜਾ ਕਰ, ਸਾਈਕਲ ਕਰਿਆ ਕਰ ਚਾਹੇ।
ਸਾਈਕਲ ਉੱਠ।
ਹਾਂ, ਸਾਈਕਲਿੰਗ ਕਰ ਲਿਆ ਕਰ ਚਾਹੇ, ਥੋੜੀ ਪਹੀ ਬਾਹਲੀ ਦੂਰ ਪੈ ਜਾਂਦੀ ਹੈ ਨਾ, ਸਾਈਕਲਿੰਗ ਕਰ ਲਿਆ ਕਰ।
ਹੂੰ।
ਪਤਾ ਇਹ ਚੀਜ਼ਾਂ ਇਫੈਕਟ ਪਾਉਂਦੀਆਂ ਨੇ ਯਾਰ। ਜਿਵੇਂ ਮੈਂ ਕਹਿੰਦਾ, ਜਿਵੇਂ ਆਪਾਂ ਕਹਿੰਦੇ ਨਹੀਂ ਵੀ ਚੰਗੀਆਂ ਆਦਤਾਂ
ਸਾਰਾ ਦਿਨ ਵਧੀਆ ਲੱਗਦਾ ਫਿਰ। ਜਾਂ ਤੈਨੂੰ ਤੜਕੇ ਦਿਨ ਘੰਟਾ ਦੇਖ ਲਿਆ, ਉਹ ਵੀ ਲੰਘ।
ਹਾਂ, ਜੇ ਮੈਂ ਕਹਿੰਦਾ ਵੀ ਪ੍ਰੀਤ ਹੈ, ਜਿਵੇਂ ਮੈਂ ਹੁਣ ਕਹਿੰਦਾ ਪ੍ਰੀਤ ਤਾਂ ਮੈਂ ਉਹੀ ਆ ਯਾਰ, ਬੰਦਾ ਥੋੜ੍ਹੀ ਸੀ ਮੈਂ ਮਾੜਾ, ਆਦਤਾਂ ਨੇ ਕਰਿਆ ਹੋਇਆ ਸੀ।
ਜਾਂ ਤੜਕੇ। ਹੂੰ।
ਨਸ਼ਾ ਕਰ ਲੈ, ਨਸ਼ਾ ਕਰਕੇ ਬੰਦਾ ਸਿੱਧਾ ਕੰਮ ਕਰ ਹੀ ਨਹੀਂ ਸਕਦਾ ਯਾਰ। ਜੇ ਤੂੰ ਕਹੇ ਵੀ ਨਾਲੇ ਨਸ਼ਾ ਕਰੀ ਜਾਊਂ ਨਾ ਮੈਂ ਸਹੀ ਕੰਮ ਕਰ ਦੂੰ, ਨਹੀਂ ਹੁੰਦਾ।
ਹੂੰ।
ਨਸ਼ਾ ਤਾਂ ਕਰ ਗਲਤ ਕਰਾਊਗਾ ਹੀ। ਬਸ ਹੁਣ ਘਾਟਾ ਰਹੀ।
ਨਾ ਉਹ ਕੰਮ ਸਹੀ ਮੰਨਿਆ ਜਾਂਦਾ ਨਸ਼ਾ ਕਰਕੇ ਸਹੀ ਕਰਤਾ, ਉਹ ਸਹੀ ਵੀ ਨਹੀਂ ਮੰਨਿਆ ਜਾਂਦਾ। ਲੋਕ ਐਕਸੈਪਟ ਨਹੀਂ ਕਰਦੇ।
ਮੰਨਿਆ ਨਹੀਂ ਜਾਂਦਾ। ਦੇਖ ਮੈਥੋਂ, ਮੈਂ ਉਹਦੇ ਇੰਟਰਵਿਊ 'ਚ ਕਿਉਂ ਕਿਹਾ ਸੀ, ਮੈਂ ਕਿਹਾ ਬੰਦਾ ਮਰ ਗਿਆ ਸੀ ਮੈਥੋਂ, ਮੇਰਾ ਟੱਕਾ ਕਸੂਰ ਨਹੀਂ ਸੀ, ਮੇਰੇ ਸਿਰ ਆਈ ਨਾ ਗੱਲ।
ਕਿਹੜਾ ਮਰ ਗਿਆ ਸੀ?
ਉਹ ਐਕਸੀਡੈਂਟ ਹੋ ਗਿਆ ਜਿਹੜਾ ਗੱਡੀ ਨਾਲ ਐਕਸੀਡੈਂਟ ਹੋ ਕੇ ਨਹੀਂ ਮਰ ਗਿਆ, ਮੇਰਾ ਟੱਕਾ ਕਸੂਰ ਨਹੀਂ ਸੀ।
ਹੂੰ।
ਮੈਂ ਫਿਰ ਇੰਟਰਵਿਊ 'ਚ ਗਿਆ ਸੀ, ਮੈਨੂੰ ਬਣਾਦਾ ਤੇ ਯਾਰ ਦਰਸ਼ੂ
ਉਹ ਤੂੰ ਲੋਟ ਹੋਵੇਗਾ ਨਾ, ਉਹ ਤੂੰ ਠੀਕ ਹੋ ਗਿਆ ਹੋਵੇਗਾ।
ਹਾਂ ਠੀਕ ਆ ਨੂੰ ਬਾਅਦ ਚ ਜਦੋਂ ਬੰਦਾ ਮਰ ਜੇ ਯਾਰ, ਹੁਣ ਤਾਂ ਇੱਥੋਂ ਕਾਂਡ ਹੋ ਜੇ, ਤੂੰ ਨਸ਼ਾ ਕਰੇਂਗੀ ਫਿਰ ਨਸ਼ੇ ਦਾ ਸਹਾਰਾ ਹੀ ਲੈਂਦਾ।
ਹੂੰ।
ਮੈਂ ਨਸ਼ੇ ਦਾ ਲੈ ਲਿਆ, ਜਦੋਂ ਜਾ ਕੇ ਮੈਂ ਉਹ ਕਰਿਆ, ਉਹ ਤਾਂ ਕਹਿੰਦੇ ਡੱਕਿਆ ਹੋਇਆ ਵਾ ਇਹ ਜੀ, ਉਹ ਹੋਊਗਾ ਇਹੀ ਹੋਊ।
ਹੂੰ। ਹੂੰ।
ਆ ਬਾਈ ਪੱਪੂ ਦੇ ਊਠ ਤੇ ਬਹਿ ਕੇ ਪੀਤਾ ਜੂਸ ਫਿਰ। ਕੀ ਹਾਲ ਆ? ਆ ਗਏ ਮਤਲਬ ਕਚਹਿਰੀਆਂ ਚ। ਤੇ ਫਾਈਲ ਜੀ ਵੀ ਫੜਾਉਣ ਵਾਲੀ ਰਹਿੰਦੀ ਸੀ, ਫਾਈਲ ਜੀ ਰਹਿੰਦੀ ਸੀ ਇਹ ਫੜਾਉਣ ਵਾਲੀ ਯਾਰ, ਕਲੱਬ ਰਜਿਸਟਰਡ ਜਿਹਦੀ।
ਹੈ।
ਮਿੱਤਰੋ 2:45 ਹੋ ਗਏ ਡੀਸੀ ਆਫਿਸ 'ਚ ਮਿੱਤਰੋ ਟਾਈਮ ਲੱਗ ਗਿਆ ਸਾਨੂੰ ਪੂਰਾ, 2:45 ਹੋ ਗਏ।
ਦੋ ਤਿੰਨ ਕੰਮ ਸੀ ਅੱਜ, ਆਇਡੈਂਟੀ ਕਾਰਡ ਬਣਾਉਣਾ ਸੀ।
ਦੋ ਤਿੰਨ ਕੰਮ ਸੀ, ਡੀਸੀ ਸਾਹਿਬ ਨੂੰ ਮਿਲੇ ਪੂਰਾ।
ਹੂੰ।
ਠੀਕ ਆ ਗੱਲ ਯਾਰ, ਸਿੱਧਾ ਮਿਲਦੇ ਆ। ਹੈਂ ਅਰਸ਼ੂ, ਬਣਦੀ ਆ ਗੱਲ ਪੂਰੀ।
ਸਹੀ ਗੱਲ ਆ। ਹੂੰ ਹੂੰ।
ਕਰਮਨ ਨੂੰ ਤਾਂ ਫਿਰ ਅਸੀਂ ਚੱਕਦੇ ਹੁੰਦੇ ਆ ਨਾ, ਕਰਮਨ ਨੂੰ ਤਾਂ ਨਾਲ ਹੀ ਚੱਕਣਾ ਹੈਂ।
ਹੂੰ। ਜਮਾ ਸਹੀ ਟਾਈਮ ਤੇ ਆ ਗਏ।
ਜਮਾ ਸਹੀ ਤੇ ਅੱਗੇ ਵੀ ਸਹੀ ਤੇ ਆਉਂਦੇ, ਜਮਾ ਸਹੀ ਤੇ ਅੱਗੇ ਵੀ ਇਹੀ ਟਾਈਮ ਚੱਕਦੇ ਹੁੰਦੇ ਇਹਨੂੰ ਲਿਆ ਕੇ।
ਜਮਾ ਸਹੀ ਟਾਈਮ ਤੇ ਆ ਗਏ। ਹੂੰ ਹੂੰ। ਹੂੰ। ਅੱਜ ਵਧੀਆ ਨਿਬੜ ਗਿਆ ਸੋਹਣਾ ਕੰਮ। ਸਾਰੇ ਕੰਮ ਹੋ ਗਏ ਅੱਜ।
ਹਾਂ ਪੂਰਾ ਸਾਰੇ, ਹਾਂ ਵਧੀਆ। ਹਾਂਜੀ ਜੀ, ਬਸ ਹੁਣ ਦੇਖ ਕੇ ਲਈ ਜਾਂਦੇ ਦਵਾਈ।
ਹਾਂ, ਜਮਾ ਪੂਰੀ ਰੈਗੂਲਰ ਆਉਂਦਾ ਮੈਂ।
ਠੀਕ ਆ, ਬਲੌਗ ਦੱਸ ਕਿਵੇਂ ਹੁੰਦੇ ਨੇ?
ਬਲੌਗ ਵਧੀਆ ਹੁੰਦੇ ਨੇ, ਬਹੁਤ ਸੋਹਣੇ ਹੁੰਦੇ ਨੇ ਦੇਖ ਕੇ।
ਓਕੇ ਰਿਪੋਰਟ।
ਹਾਂ, ਦੇਖ ਕੇ ਐਨਰਜੀ ਵੀ ਮਿਲਦੀ ਹੈ ਤੇ ਪੋਜ਼ੀਟਿਵਿਟੀ ਵੀ ਮਿਲਦੀ ਹੈ ਤੇ ਇੱਦਾਂ ਲੱਗਦਾ ਵੀ ਆਪਾਂ ਵੀ ਇਹ ਕਰ ਸਕਦੇ ਹਾਂ, ਵੀ ਕੋਈ ਵੀ ਕੰਮ ਅਸੰਭਵ ਨਹੀਂ ਹੈਗਾ, ਵੀ ਕੀਤਾ ਜਾ ਸਕਦਾ।
ਹਾਂ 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 ਹਾਂ, ਪਾਉਣਾ ਹੀ ਆ ਮੈਂ, ਇਹ ਮਕਸਦ ਹੀ ਆਪਣਾ ਇਹ ਆ ਵੀ ਯਾਰ ਐਂ ਲੱਗੇ ਵੀ ਹਾਂ ਯਾਰ ਜਦੋਂ ਇਹ ਛੱਡ ਕੇ ਆਪਾਂ ਕਿਉਂ ਨਹੀਂ।
ਨਾ ਨਾ, ਬਹੁਤ ਜ਼ਰੂਰੀ ਗੱਲ ਹੈ। ਹਾਂ ਹਾਂ।
ਹੋਰ ਚਾਹ ਹੁੰਦਾ ਕੁਛ ਨਹੀਂ ਲੱਗਦਾ ਜੀ।
ਨਾ ਨਾ, ਬਸ ਠੀਕ।
ਚੱਲ ਚੰਗਾ ਵੀਰੇ, ਚੰਗਾ ਗੌਰ ਰੱਖੀ ਬਸ, ਆਹ ਤਾਂ ਨੰਬਰ ਤਾਂ ਵਧੀਆ ਤੈਂ ਉਹ ਕਰਤੇ, ਬਸ ਠੀਕ ਆ ਯਾਰ।
ਹਾਂ ਹਾਂ, ਠੀਕ।
ਚੰਗਾ ਫੋਨ ਫਾਨ ਲਾ ਲਿਆ ਕਰੀ ਕੋਈ ਵੀ ਡਿੱਕਾ ਆਵੇ।
ਹਾਂ ਵੀ ਜਮੰਦਾ ਜੀ।
ਹਾਂ।
ਕਿਵੇਂ ਯਾਰ?
ਸੈੱਟ ਹੈ।
ਲੋਟ ਆ ਕੰਮ ਕਹਾਣੀ?
ਵਧੀਆ ਵਧੀਆ ਜਮਾਂ ਬਾਈ, ਤੂੰ ਦੱਸ।
ਪੂਰਾ ਜਮਾ ਓਕੇ ਰਿਪੋਰਟ ਆ।
ਹੋਰ ਕੀ ਬਣਦਾ ਫਿਰ?
ਕੁਛ ਨਹੀਂ, ਬਸ ਚੱਲੀ ਜਾਂਦਾ ਕੰਮ ਕਾਰ ਉਵੇਂ।
ਜਿਵੇਂ ਨੌਜਵਾਨ ਸੈੱਟ ਨੇ ਆਪਣੇ?
ਆਪਣੇ ਨੌਜਵਾਨ ਸੈੱਟ ਨੇ ਪੂਰੇ, ਓਕੇ ਰਿਪੋਰਟ ਆ।
ਚੱਲ ਵਧੀਆ।
ਅੱਜ ਜਾ ਕੇ ਆਇਆ ਸੀ ਮੈਂ ਡੀਸੀ ਕੋਲੇ ਵੀ ਤੁਹਾਡੇ ਪ੍ਰਤੀ।
ਅੱਛਾ ਅੱਛਾ।
ਨਾਂ ਦੇ ਕੇ ਆਇਆ ਤੁਹਾਡਾ।
ਅੱਛਾ।
ਤੇਰਾ, ਬਿੰਦਰੀ ਦਾ, ਕਰਨ ਦਾ।
ਚੱਲ ਵਧੀਆ।
ਮੈਂ ਕਿਹਾ ਜੀ ਕਰੋ ਸਨਮਾਨ, ਤੋਂ ਕਹਿੰਦਾ ਗੱਲ ਹੀ ਨਹੀਂ ਕੋਈ।
ਠੀਕ ਹੈ।
ਐਂ ਲੱਗਦੀ ਆ ਬਾਈ ਪੂਰੀ ਰੌਣਕ ਸਾਡੇ ਤਖਤ ਪੋਸਟ ਤੇ। ਇੱਥੇ ਲੱਗਦਾ ਨਾ ਜੀ ਪੂਰਾ ਚਾਹੁੰਦੇ।
ਹੋਰ ਹੋਣਾ।
ਮਾਰਿਆ ਕਰ ਗੇੜਾ, ਨਹੀਂ ਤੈਨੂੰ ਕਹਿੰਦੇ ਹੁੰਦੇ ਉਰੇ ਆ ਜਾ ਕਰ।
ਵਾਲੀਬਾਲ ਦਾ ਲਾਉਣਾ ਨੈਟ, ਵਾਲੀਬਾਲ ਖੇਡਿਆ ਕਰਾਂਗੇ।
ਹਾਂ, ਲਾਉਣੇ ਆ 2-4 ਦਿਨਾਂ ਤੱਕ, ਕਰਦੇ ਆ ਚਾਲੂ।
ਸੱਤ ਸੰਗੀ ਆ ਯਾਰ ਬਾਈ।
ਉਹ ਫਿਰ ਆਉਂਦੇ ਨਹੀਂ ਯਾਰ, ਮੈਂ ਹੀ ਕਹਿਣਾ ਮੈਨੂੰ ਐਂ ਵੀ ਬੰਦੇ ਜੁੜਨ ਮਾੜੇ ਜੇ ਹੈਂ।
ਹਾਂ ਹਾਂ, ਪੰਜ ਸੱਤ ਜਾਣੇ ਹਨਾ।
ਹਾਂ, ਮੈਨੂੰ ਐਂ ਆ ਵੀ ਫੇਰ ਉਧਰ ਗੱਲਾਂ ਚੱਲਦੀਆਂ ਨੇ, ਸੌਦੇ ਹੋ ਰਹੇ ਨੇ ਜੀ ਵੱਡੇ,
ਹਾਂ।
ਪੰਜ ਪੰਜ ਪਲਾਟ, ਪੰਜ ਪੰਜ ਵਿਸਵਿਆਂ ਦੇ ਪਲਾਟ ਦਾ ਘਰ 10 10
ਪਲਾਂਟਾਂ ਦੇ ਸੌਦੇ ਕਰਾ ਰਿਹਾ ਜੀ ਸਾਡਾ ਬੰਦਾ
ਹੋਰ
ਪਾਪੜ।
ਪਾਪੜਾ।
ਹਾਂ, ਉਹ ਰੇਟ ਉਹ ਹੋ ਗਿਆ।
ਟੌਪ ਦੇ ਸ਼ਹਿਰਾਂ 'ਚ ਸੌਦੇ। ਕਿਸੇ ਬੰਦੇ ਨੇ ਕੋਈ ਪਲਾਟ ਲੈਣਾ ਹੋਵੇ, ਵੇਚਣਾ ਹੋਵੇ
ਬੜਾ ਟੌਪ ਦਾ ਗੱਗੂ, ਚੱਲ ਬਰਨਾਲੇ ਤੈਨੂੰ
ਤਾਂ ਸਾਡੇ ਗੋਗੀ ਮਾਨ ਨਾਲ ਕਨੈਕਟ ਕਰ ਲਓ ਬਾਈ।
ਇੱਥੇ ਲਾਓ ਯਾਰ।
ਸੌਦੇ ਹੋ ਰਹੇ ਨੇ, ਵੱਡੀਆਂ ਗੱਲਾਂ ਨੇ। ਅਦਵਾਰ ਭਾਈ ਇਹਦਾ ਪਊਗਾ ਹੀ ਹੁਣ।
ਤੂੰ ਉਹਨੂੰ ਮੇਰੇ ਕੋਲੇ ਲਈ ਗੱਲ ਨੂੰ।
ਹਾਂ,
ਚੱਕ ਓਏ, ਜੇ ਸੌਦਾ ਨਾ ਹੋਇਆ ਤਾਂ ਕਿਹੋ।
ਟੌਪ ਦਾ ਘਰ ਦਵਾ ਦਾਂਗੇ ਇਹਨੂੰ ਯਾਰ।
ਹਾਂ,
ਉੱਥੇ
ਚਲੋ ਵੀ ਮਿੱਤਰੋ, ਹਨੇਰਾ ਬਹੁਤ ਹੋ ਗਿਆ।
ਲੱਖ ਦਾ ਘਰ ਪਿਆ।
ਊਂ ਸਾਡੇ ਆਏ ਵੀ ਰੌਣਕ ਇਹੋ ਜਿਹੇ ਵੇਲੇ ਤੱਕ ਲੱਗੀ ਰਹਿੰਦੀ ਆ, ਪੂਰੀ ਲੱਗਦੀ ਆ, ਸਾਰੇ ਆਏ ਆ ਜਵਾਨ ਆਏ ਪਏ ਰਹਿੰਦੇ ਨੇ।
ਉੱਥੇ ਦਾ ਰੇਟ ਵੀ ਨਾਲੇ ਵਧੀ ਜਾਊ ਆਏ ਸਾਲ। ਆਏ ਸਾਲ ਵਧੂ ਉੱਥੇ ਦਾ।
ਚੱਕੋ ਮਿੱਤਰੋ,
ਫੁੱਲ ਸਹੂਲਤ ਉੱਥੇ, ਸੀਵਰ ਪਿਆ ਹੋਇਆ।
ਪੂਰੀ ਹਾਂ, ਫੁੱਲ ਸੀਵਰ ਪਿਆ ਵਾ,
ਹੋਰ
ਸੌਦਿਆਂ ਦੀਆਂ ਗੱਲਾਂ ਚੱਲਦੀਆਂ ਨੇ,
ਸਾਰਾ ਕੁਝ ਹੈਗਾ।
ਗੁਰਤੇਜ ਨੇ ਕਿੰਨੇ ਕੁ ਦਾ ਲੈਤਾ ਸੀ?
ਹਾਂ ਹਾਂ, ਉੱਥੇ ਭੈਣੀ ਵਿਹੜੇ ਚ ਮੇਜਰ ਵੀ ਆ, ਨਾਲੇ ਕਾਰ ਨਾਲੇ ਤਾਹਾਂ ਨਾਲੇ ਪੂਰਾ ਗਾਹਾਂ ਗੱਡੀ ਗੁੱਡੀ ਕਢਾਉਣ ਨੂੰ।
5-6 ਲੱਖ ਦਾ ਲੈਤਾ ਸੀ। ਕਿੰਨਾ ਵਧੀਆ ਵਿਚਾਲੇ ਸੀ।
ਮੇਰਾ ਸਾਲਾ ਉਹ ਬੜਾ ਲੋਟ ਓਏ, ਨਾਲੇ ਮਾਹੌਲ ਵਧੀਆ
ਹਾਂ,
ਸੌਦਿਆਂ ਦੀਆਂ ਗੱਲਾਂ।
ਉੱਥੇ।
ਹੋਰ ਸਹੀ ਗੱਲ ਆ।
ਅੱਧੀ ਰਾਤੋਂ ਚਾਹੇ ਵਗ ਜਾ, ਡਾ ਠਾਣਾ ਨੇੜੇ।
ਹਾਂਜੀ ਪਾਪੜ ਜੀ, ਲੋਟਾ ਕੰਮ ਕਿਵੇਂ ਚੱਲਦਾ ਦਿਨ?
ਬਹੁਤ ਵਧੀਆ। ਹਾਂ, ਵਧੀਆ, ਓਕੇ ਆ ਜਮਾ ਰਿਪੋਰਟ।
ਹਾਂ, ਓਕੇ ਚਾਹੀਦਾ।
ਹੋਰ ਰੰਗ ਜਿਹਾ ਸਾਫ ਹੋਣ ਲੱਗਾ ਨਾ।
ਹਾਂ, ਹੁਣ ਲੱਗ ਜੂ ਬਸ ਹੌਲੀ ਹੌਲੀ, ਫਰਕ ਪੈਂਦਾ ਪੈਂਦਾ ਪਈ ਜਾਊ।
ਹੂੰ ਹੂੰ
ਹੋਰ ਹਾਂ, ਦਰਸ਼ਕਾਂ ਨੂੰ ਕੁਛ ਨਹੀਂ ਆ।
ਫੋਟੋ ਘੈਂਟ ਹੁੰਦੀ ਆ। ਬਸ ਆਵਾਂਗੇ, ਮੇਰਾ ਗਿੱਟਾ ਦੁਖਦਾ ਸੀ ਹੁਣ ਲੋਟ ਆ।
ਆ ਜਾ ਕਰ ਤੜਕੇ ਯਾਰ, ਐ ਨਹੀਂ ਯਾਰ, ਹੁਣ ਤਾਂ ਲੋਟ ਆ, ਉਹ ਤੁਰਿਆ ਆਇਆ ਕਰ, ਨਹੀਂ ਪੈ ਗਿਆ ਭੱਜਣ ਜਾਣਾ।
5:15 ਆਊਂ ਫਿਰ ਮੈਂ,
ਅਸੀਂ ਤਾਂ 5 ਵਜੇ ਤੱਕ ਲੰਘ ਜਾਂਦੇ ਹੁੰਦੇ ਹਾਂ, ਅਲਵਿਦਾ ਕਹਿ ਜਾਂਦੇ ਆ।
5:15।
ਬਾ ਆ ਜੀ ਉੱਥੇ ਫਿਰ ਤੁਰੇ ਜੀ।
5 ਵਜੇ ਉੱਠੂ ਜਰਾ, 5:15 ਆਊਂਗਾ।
ਆ ਜੀ, ਹੋਰ ਲੋਟ ਹੈ?
ਬਸ ਦਰਸ਼ਕਾਂ ਨੂੰ ਕਹਿੰਦੇ ਜੇ ਦਵਾਈ ਲੈਣੀ ਹੈ ਕਿਸੇ ਨੇ ਕੰਟੈਕਟ ਕਰੋ।
ਕਹੇ ਹੀ ਹੋਇਆ ਆਪਣਾ ਕਰਦੇ ਨੇ ਕਨੈਕਟ ਤਾਂ ਬਹੁਤ ਕਰੇ।
ਨਸ਼ੇ ਛੱਡੋ, ਕੋਹੜ ਵੱਢੋ।
ਹੂੰ ਹੂੰ ਬਸ ਸਹੀ ਆ, ਠੀਕ ਆ।
ਹੂੰ।
ਹੱਕ ਦੀ ਟੈਬ ਜੀ ਸਾਡੇ ਬੱਚੇ ਨੇ ਵਾਈਫਾਈ ਕਰੀ ਹੈ, ਬੜਾ ਖਤਰਨਾਕ ਹੈ।